ਧੂਰੀ 'ਚ ਲਗਾਤਾਰ ਹੋ ਰਹੀਆਂ ਚੋਰੀਆਂ ਕਾਰਨ ਲੋਕਾਂ 'ਚ ਭਾਰੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ, ਜੋ ਕਿ ਬੀਤੀ ਰਾਤ ਧੂਰੀ ਦੇ ਕੱਕੜਵਾਲ ਚੌਂਕ ਵਿੱਚ ਸਥਿਤ ਸ਼ਰਮਾ ਹਸਪਤਾਲ ਵਿੱਚ ਰਾਤ ਸਮੇਂ ਤਿੰਨ ਲੁਟੇਰੇ ਡਾਕਟਰ ਦੀ ਕੁੱਟਮਾਰ ਕਰਕੇ ਹਜ਼ਾਰਾਂ ਰੁਪਏ ਦੀ ਨਕਦੀ ਤੇ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਹਨ। ਇਸੇ ਤਰ੍ਹਾਂ ਧੂਰੀ ਦੇ ਗਰੀਨ।
ਕੀ ਕਹੋਗੇ, ਅੱਜ ਤੁਸੀਂ ਪ੍ਰੈਸ ਕਾਨਫਰੰਸ ਵੀ ਕਰ ਰਹੇ ਹੋ?
ਨਹੀਂ, ਦੇਖੋ, ਮੈਂ ਪਹਿਲਾਂ ਵੀ ਜ਼ਿਕਰ ਕਰਿਆ ਬਾਈ ਜੀ, ਇਹ ਬੜੀ ਮੰਦਭਾਗੀ ਘਟਨਾ ਹੋ ਰਹੀਆਂ ਨੇ ਸਾਡੇ ਸ਼ਹਿਰ ਦੇ ਵਿੱਚ। ਇਹ ਅੱਜ ਤੱਕ ਅਸੀਂ ਨਾ ਸੁਣੀਆਂ ਸੀ, ਨਾ ਦੇਖੀਆਂ ਸੀ। ਕੱਲੀਆਂ ਅਖਬਾਰਾਂ 'ਚ ਸੁਣਦੇ ਸੀਗੇ ਵੀ ਬਾਰਡਰ ਵਾਲੇ ਏਰੀਏ ਦੇ ਵਿੱਚ ਕਿਵੇਂ ਚੋਰੀਆਂ ਦਿਨ ਦਿਹਾੜੇ ਕੀਤੀਆਂ ਜਾ ਰਹੀਆਂ ਨੇ। ਉਸੇ ਤਰ੍ਹਾਂ ਅੱਜ ਸਾਨੂੰ ਦੇਖਣਾ ਪੈ ਰਿਹਾ ਬੜੀ ਬਦਨਸੀਬੀ ਨਾਲ ਕਿ ਇਹ ਚੀਜ਼ਾਂ ਸਾਡੇ ਸ਼ਹਿਰ ਧੂਰੀ ਵਿੱਚ ਵੀ ਹੋਣ ਲੱਗ ਪਈਆਂ। ਆਹ ਤੁਹਾਡੇ ਸਾਹਮਣੇ ਜਿਹੜੇ ਕੈਮਰੇ ਦੇ ਮੇਰੇ ਨਾਲ ਬੈਠੇ ਹੈ, ਬਹੁਤ ਸਤਿਕਾਰਯੋਗ ਸ਼ਖਸੀਅਤਾਂ ਨੇ, ਪਿੱਛੇ ਖੜੇ ਆ ਬੜੇ ਮਾਨਯੋਗ ਵਿਅਕਤੀ ਨੇ ਸਾਹਿਬ, ਇਹਨਾਂ ਦੇ ਸਾਰੇ ਵਿਕਟਮਸ ਨੇ ਇਹ ਚੀਜ਼ਾਂ ਦੇ, ਜਿਨ੍ਹਾਂ ਦੇ ਡਾਕਟਰ ਸਾਹਿਬ ਦੇ ਘਰੇ ਪਿਛਲੇ ਦੋ ਦਿਨ ਪਹਿਲਾਂ ਦਿਨ ਦਿਹਾੜੇ, ਸੌਰੀ, ਰਾਤ ਨੂੰ ਗਿਆਰਾਂ ਵਜੇ ਇਹਨਾਂ ਦੇ ਘਰੇ ਆਉਂਦੇ ਹੈ ਔਰ ਇਹਨਾਂ ਨਾਲ ਅੰਦਰ ਘੁਸਪੈਠ ਕਰਕੇ ਇਹਨਾਂ ਦੀ ਚੋਰੀਆਂ ਕੀਤੀਆਂ ਜਾਂਦੀਆਂ। ਮਤਲਬ ਇੱਦਾਂ ਦੀਆਂ ਜਿਹੜੀਆਂ ਚੋਰੀਆਂ ਨੇ, ਇਹ 'ਤੇ ਸਾਡੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ। ਔਰ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਵਿਜੇ ਬਾਬਾ ਜੀ ਬੈਠੇ ਹੈ, ਇਹਨਾਂ ਦੇ ਪੀਰ ਖਾਨੇ ਵਿੱਚ ਦੁਪਹਿਰੇ ਇੱਕ ਵਜੇ, ਸਿਖਰ ਦੁਪਹਿਰੇ ਇੱਕ ਵਜੇ ਉੱਥੇ ਗੋਲਕ ਦੀ ਚੋਰੀ ਕੀਤੀ ਜਾਂਦੀ ਹੈ ਜੀ। ਆਹ ਸਾਡੇ ਵਿਜੇ ਜੀ ਮਗਰ ਖੜੇ ਹੈ, ਇਹਨਾਂ ਦੇ ਥਰਡ ਫਲੋਰ ਤੋਂ ਘਰ ਤੋਂ ਉਤਰ ਕੇ ਬੰਦੇ ਆਉਂਦੇ ਹੈ, ਰੋਸ਼ਨਦਾਨ ਜਿੱਥੇ ਬਣਿਆ ਹੁੰਦਾ ਉੱਥੋਂ ਨਿਕਲ ਕੇ ਬੰਦੇ ਆਉਂਦੇ ਆ ਵਿਅਕਤੀ, ਉੱਥੋਂ ਆ ਕੇ ਥੱਲੋਂ ਡੇਢ ਦੋ ਲੱਖ ਦੀ ਚੋਰੀ ਕਰਦੇ ਹੈ। ਆ ਮਗਰ ਸਾਡੇ ਡਾਕਟਰ ਕਲਸੀ ਸਾਹਿਬ ਖੜੇ ਹੈ, ਇਹਨਾਂ ਨਾਲ ਵੀ ਸੇਮ ਇਨਸੀਡੈਂਟ ਹੁੰਦਾ ਜੀ। ਇਹਨਾਂ ਦੀ ਦੁਕਾਨ ਤੇ ਤੋੜ ਭੰਨ ਕਰਕੇ ਚੋਰੀ ਕੀਤੀ ਜਾਂਦੀ ਹੈ। ਆ ਬਾਗੜੀਆਂ ਰੋਡ ਤੇ ਖੜੇ ਆ ਜੀ, ਆ ਮੇਰੇ ਭਰਾ ਖੜੇ ਆ, ਇਹਨਾਂ ਦੇ ਬ੍ਰਦਰ ਦੇ ਨਾਲ ਕੁੱਟ ਮਾਰ ਕੀਤੀ ਜਾਂਦੀ ਹੈ ਛੇ ਵਿਅਕਤੀਆਂ ਵੱਲੋਂ। ਉਹਦੇ ਵਿੱਚੋਂ ਦੋ ਵਿਅਕਤੀ ਆਇਡੈਂਟੀਫਾਈ ਵੀ ਕਰ ਲਏ ਗਏ ਆ ਇਹਨਾਂ ਵੱਲੋਂ, ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਹ ਬੜੀ ਕਹਿ ਕਹਿ ਸਕਦੇ ਹੋ ਕਿ ਬੜੀ ਬੇਭਾਗੀ ਗੱਲ ਹੈ ਕਿ ਸਾਡੀ ਪ੍ਰਸ਼ਾਸਨ ਇਸ ਚੀਜ਼ ਤੇ ਗੌਰ ਨਹੀਂ ਕਰ ਰਹੀ।
ਤੁਸੀਂ ਕਾਂਗਰਸ ਪਾਰਟੀ ਦੇ ਨੁਮਾਇੰਦੇ, ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਨਹੀਂ, ਉਰੇ ਮੈਂ ਕੋਈ ਕਾਂਗਰਸ ਪਾਰਟੀ ਹੋਣ ਦੇ ਨਾਤੇ ਨਹੀਂ ਆਇਆ, ਉਰੇ ਮੈਂ ਆਇਆ ਮੇਰੇ ਸ਼ਹਿਰ ਕਰਕੇ, ਕਿਉਂਕਿ ਇਹ ਮੇਰਾ ਆਪਣਾ ਸ਼ਹਿਰ ਹੈ। ਔਰ ਇਹ ਸ਼ਹਿਰ ਦੇ ਵਿੱਚ ਅਗਰ ਅਸੀਂ ਆਪਦੇ ਲੋਕਾਂ ਦੀ ਆਵਾਜ਼ ਨਹੀਂ ਬੁਲੰਦ ਕਰਾਂਗੇ ਤਾਂ ਮੈਨੂੰ ਲੱਗਦਾ ਚਿੱਟੇ ਕੁੜਤੇ ਪਜਾਮੇ ਪਾਉਣ ਦਾ ਕੋਈ ਫਾਇਦਾ ਨਹੀਂ। ਅਗਰ ਅਸੀਂ ਇਹ ਮੁੱਦੇ, ਇਹ ਸਾਡੇ ਸਮਾਜਿਕ ਮੁੱਦੇ ਜਿਹੜੇ ਹਰ ਘਰ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ, ਜੇ ਅਸੀਂ ਉਹਨੂੰ ਉਜਾਗਰ ਨਹੀਂ ਕਰ ਸਕਦੇ ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਵਿਅਕਤੀ ਨੂੰ ਰਾਜਨੀਤੀ ਕਰਨੀ ਚਾਹੀਦੀ ਹੈ। ਔਰ ਕਿਉਂਕਿ ਇਹ ਇਹ ਉਹ ਲੋਕ ਨੇ ਜਿਨ੍ਹਾਂ ਦੀ ਸਮਾਜ ਨੂੰ ਬਹੁਤ ਦੇਣ ਹੈ, ਚਾਹੇ ਉਹ ਸਾਡੇ ਮਾਨਯੋਗ ਬਾਬਾ ਜੀ ਨੇ, ਚਾਹੇ ਉਹ ਡਾਕਟਰ ਸਾਹਿਬ ਨੇ, ਚਾਹੇ ਉਹ ਵਿਜੇ ਜੀ ਨੇ, ਚਾਹੇ ਉਹ ਡਾਕਟਰ ਕਲਸੀ ਸਾਹਿਬ ਨੇ, ਇਹ ਉਹ ਵਿਅਕਤੀ ਨੇ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਕੁਝ ਦਿੱਤਾ ਹੈ। ਹੁਣ ਅਗਰ ਮੈਂ ਡਾਕਟਰ ਸਾਹਿਬ ਦੀ ਗੱਲ ਕਰਾਂ, ਸਾਡੇ ਉਰੇ ਨਵਾਂ ਇੰਡਸਟਰੀ ਚੈਂਬਰ ਦੇ ਪ੍ਰਧਾਨ ਨੇ ਬਲਜੀਤ ਜੀ ਜਾਂ ਸੈਕਟਰੀ ਸਾਹਿਬ ਖੜੇ ਆ ਸਰਬਜੀਤ ਜੀ, ਇਹਨਾਂ ਨੇ ਮੈਨੂੰ ਪਰਸੋਂ ਦੱਸਿਆ ਕਿ ਡਾਕਟਰ ਸਾਹਿਬ ਕੋਲ ਰਾਤ ਨੂੰ ਬਾਰਾਂ ਵਜੇ ਆਉਂਦੇ ਹੈ, ਫੈਕਟਰੀ ਦੇ ਵਿੱਚ ਕਿਸੇ ਦਾ ਹੱਥ ਕੱਟਿਆ ਜਾਂਦਾ ਤੇ ਡਾਕਟਰ ਸਾਹਿਬ ਨਿਊ ਈਅਰ ਵਾਲੇ ਦਿਨ, ਇਕੱਤੀ ਤਰੀਕ ਵਾਲੇ ਦਿਨ ਬਾਰਾਂ ਵਜੇ ਉਹਦੀ ਸਰਜਰੀ ਕਰਦੇ ਆ ਜੀ। ਅਗਰ ਐਦਾਂ ਦੀਆਂ ਇੰਸੀਡੈਂਟਸ ਹੋਣਗੀਆਂ ਜਿਹੜੀਆਂ ਡਾਕਟਰ ਸਾਹਿਬ ਨਾਲ ਹੁਣ ਹੋਈਆਂ, ਫਿਰ ਉਹ ਕੱਲ੍ਹ ਨੂੰ ਕਿਹੜੇ ਵਿਅਕਤੀ ਦੀਆਂ ਸਰਜਰੀਆਂ ਕਰਨਗੇ ਜੀ? ਕਿਹਦੀ ਰਾਤ ਨੂੰ, ਅੱਧੀ ਰਾਤ ਨੂੰ ਜਦੋਂ ਹਾਕ ਪਊਗੀ, ਇਹਨਾਂ ਨੇ ਕਿਹੜਾ ਗੇਟ ਖੋਲ੍ਹਣੇ ਆ ਫਿਰ? ਕਿਉਂਕਿ ਜਦੋਂ ਆਪ ਜਾ ਜਾਨ ਹੀ ਸੁਰੱਖਿਅਤ ਨਹੀਂ ਤਾਂ ਫਿਰ ਵਿਅਕਤੀ ਕੀ ਕਰੇਗਾ? ਤਾਂ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਸਾਰੇ ਜਿਹੜੇ ਵਿਕਟਿਮਸ ਨੇ ਉਹਨਾਂ ਨਾਲ ਰਲ ਕੇ, ਸਾਰੇ ਆਗੂ ਸਾਹਿਬਾਨਾਂ ਨਾਲ ਖੜੇ ਹੋ ਕੇ ਇਹ ਪੀਸੀ ਕਰੀਏ ਕਿ ਐਦਾਂ ਦੇ ਜਿਹੜੇ ਚੀਜ਼ਾਂ ਹੋ ਰਹੀਆਂ ਨੇ, ਐਦਾਂ ਦੇ ਇਨਸੀਡੈਂਟਸ ਹੋ ਰਹੇ, ਉਹਨੂੰ ਰੋਕਿਆ ਜਾਵੇ। ਔਰ ਪ੍ਰਸ਼ਾਸਨ ਅੱਗੇ ਪੁਰਜੋਰ ਅਪੀਲ ਹੈ, ਅਗਰ ਇਹ ਤੇ ਉਹ ਨੱਥਬੰਦੀ ਨਹੀਂ ਕਰਦੇ, ਅਗਰ ਉਹ ਇਸ ਚੀਜ਼ ਨੂੰ ਨਕੇਲ ਨਹੀਂ ਪਾਉਂਦੇ, ਤਾਂ ਸਾਡੇ ਵੱਲੋਂ ਸੰਘਰਸ਼ ਹੋਰ ਤੇਜ਼ੀ ਨਾਲ ਕਰਿਆ ਜਾਵੇਗਾ।
ਮੁੱਖ ਮੰਤਰੀ ਦਾ ਹੋ ਹਲਕਾ ਹੋਣ ਦੇ ਬਾਵਜੂਦ ਇਹ ਘਟਨਾ ਵਾਪਰੀ ਜਾਂਦੀ।
ਨਹੀਂ, ਮੁੱਖ ਮੰਤਰੀ ਤਾਂ ਜੀ ਸਿਰਫ ਬਾਈ ਦੇ ਵਿੱਚ ਆਇਆ ਸੀ, ਵੋਟਾਂ ਲੈ ਕੇ ਚਲੇ ਗਏ ਸਨ। ਉਹਨਾਂ ਬਾਰੇ ਮੈਂ ਟਿੱਪਣੀ ਨਹੀਂ ਕਰਾਂਗਾ, ਪਰ ਉਹਨਾਂ ਨੂੰ ਇਹ ਚਾਹੀਦਾ ਕਿ ਇਹਨਾਂ ਦੇ ਲੋਕ ਪਿੱਛੇ ਜਿਉਂਦੇ ਨੇ ਕਿ ਮਰਦੇ, ਇਹ ਤਾਂ ਪੁੱਛ ਸਕਦੇ ਆ। ਬਾਅਦ ਚੋਂ ਭੋਗਾਂ ਦੇ ਸ਼ੋਕ ਮਤੇ ਜਾਂ ਆਪਦੇ ਘਰਦਿਆਂ ਨੂੰ ਭੇਜ ਕੇ ਹਾਜ਼ਰੀ ਲਵਾਉਣ ਤੋਂ ਬਿਹਤਰ ਹੈ ਕਿ ਪਹਿਲਾਂ ਹੀ ਲੋਕਾਂ ਦਾ ਹਾਲ ਚਾਲ ਜਾਣਿਆ ਜਾ ਸਕੇ। ਔਰ ਬਾਕੀ ਆਗੂ ਸਾਹਿਬਾਨਾਂ ਨੂੰ ਵੀ ਮੇਰੀ ਬੇਨਤੀ ਹੈ, ਦੇਖੋ ਤੁਹਾਡੇ ਜ਼ਰੀਏ ਜਿਹੜੇ ਵੀ ਵਪਾਰ ਮੰਡਲ ਦੇ ਆਗੂ ਸਾਹਿਬਾਨ, ਕੋਈ ਵੀ ਸਾਡੇ ਸਮਾਜਿਕ ਜਥੇਬੰਦੀ ਦਾ ਆਗੂ ਹੈ, ਕਿ ਐਦਾਂ ਦੇ ਮੁੱਦਿਆਂ ਨੂੰ ਚੱਕਿਆ ਕਰਨ, ਐਦਾਂ ਦੇ ਮੁੱਦਿਆਂ ਵਿੱਚ ਇਕੱਠੇ ਹੋਇਆ ਕਰਨ। ਔਰ ਕਿਉਂਕਿ ਇਹ ਅਗਰ ਇਹ ਮੁੱਦੇ ਕਰਕੇ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਬਾਈ ਜੀ ਸਾਡੇ ਜਿਉਣ ਦਾ ਕੋਈ ਫਾਇਦਾ ਹੀ ਨਹੀਂ। ਅਸੀਂ ਸਾਰੇ ਜਾਣੇ ਸਮਾਜਿਕ ਪ੍ਰੋਗਰਾਮਾਂ ਤੇ ਇਕੱਠੇ ਹੁੰਦੇ ਆ, ਪਰ ਉਹਨਾਂ ਨੂੰ ਚਾਹੀਦਾ ਕਿ ਆਹ ਜਿਹੜੇ ਮੁੱਦੇ ਆ, ਪਿਛਲੇ ਪੰਜ ਸੱਤ ਦਿਨਾਂ 'ਚ ਧੂਰੀ 'ਚ ਦਸ ਤੋਂ ਬਾਰਾਂ ਚੋਰੀਆਂ ਹੋ ਗਈਆਂ ਜੀ, ਅਲੱਗ-ਅਲੱਗ ਏਰੀਆ ਤੇ ਹੋਈਆਂ ਨੇ, ਕਿਤੇ ਦਿਨ ਦਿਹਾੜੇ ਹੋਈਆਂ, ਕਿਤੇ ਰਾਤ ਨੂੰ ਹੋਈਆਂ। ਇਹ ਚੀਜ਼ਾਂ ਨੂੰ ਨੱਥ ਪਾਉਣ ਦੀ ਜ਼ਰੂਰਤ ਹੈ। ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਬੇਨਤੀ ਹੈ ਇਹ ਤੇ ਗੌਰ ਕਰਨ, ਔਰ ਸਾਰਿਆਂ ਨੂੰ ਬਾਕੀਆਂ ਨੂੰ ਬੇਨਤੀ ਹੈ ਕਿ ਆਪਾਂ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆ ਕੇ ਆਪਣੇ ਧੂਰੀ ਦੀ ਆਵਾਜ਼ ਬੁਲੰਦ ਕਰੀਏ ਔਰ ਇਹ ਚੀਜ਼ਾਂ ਹੋਣ ਤੋਂ ਰੋਕੀਏ।
ਠੀਕ।
ਗੱਲ ਹੋ ਗਈ ਹੈ। ਪਹਿਲਾਂ ਦੋ ਹਜ਼ਾਰ ਇੱਕੀ 'ਚ ਮੇਰੇ ਘਰ ਵੀ ਚੋਰੀ ਹੋਈ ਅਤੇ ਉਦੋਂ ਵੀ ਮੈंने ਬਹੁਤ ਕੋਸ਼ਿਸ਼ ਕੀਤੀ, ਪਰ ਉਦੋਂ ਵੀ ਪ੍ਰਸ਼ਾਸਨ ਵੱਲੋਂ ਕੋਈ ਬਾਹਲੀ ਗੌਰ ਨਹੀਂ ਕੀਤੀ ਗਈ। ਅਤੇ ਹੁਣ ਸਾਡੇ ਸਤਾਈ ਬਾਰਾਂ ਦੋ ਹਜ਼ਾਰ ਚੌਵੀ ਨੂੰ ਵੀ ਸਾਡੇ ਪੀਰਖਾਨੇ ਦਿਨ ਦਿਹਾੜੇ ਬਾਬਾ ਜੀ ਦਾ ਬਹੁਤ ਚੱਕਿਆ ਗਿਆ, ਉਹ ਵੀ ਮੈंने ਵੀਡੀਓ ਬਣਾ ਕੇ ਪ੍ਰਸ਼ਾਸਨ ਨੂੰ ਭੇਜੀ, ਉਹ 'ਤੇ ਵੀ ਕੋਈ ਗੌਰ ਨਹੀਂ ਹੋਈ ਜੀ। ਫਿਰ ਦੋ ਤਰੀਕ ਦੀ ਰਾਤ ਨੂੰ ਜੀ ਉੱਥੇ ਬੰਦੇ ਆਏ ਜੀ, ਉਹਨਾਂ ਨੇ ਗੇਟ ਭੰਨਣ ਦੀ ਬਹੁਤ ਕੋਸ਼ਿਸ਼ ਕੀਤੀ, ਫਿਰ ਅਸੀਂ ਕਾਲ ਕੀਤੀ ਥਾਣੇ ਦੇ ਵਿੱਚ, ਪਰ ਉਹਨਾਂ ਦੇ ਬੰਦੇ ਆਏ, ਮੌਕਾ ਦਿਖਾਇਆ ਜੀ। ਅੱਜ ਤੱਕ ਉਹ ਬੰਦਿਆਂ ਦਾ ਕੋਈ ਟਰੇਸ ਹੋਣ ਦੀ ਕੋਈ ਸੰਭਾਵਨਾ ਸਾਨੂੰ ਲੱਗਦੀ ਨਹੀਂ ਹੈਗੀ। ਬਸ ਇਹੀ ਮੰਗ ਕਰਦੇ ਹਾਂ ਵੀ
ਕਾਰਵਾਈ ਕੀਤੀ ਜਾਵੇ।
ਕਾਰਵਾਈ ਕੀਤੀ ਜਾਵੇ ਔਰ ਉਹ ਬੰਦਿਆਂ ਨੂੰ ਟਰੇਸ ਕੀਤਾ ਜਾਵੇ।
ਬਾਬਾ ਜੀ, ਤੁਹਾਡੇ ਕਹਿਣ ਦੇ ਮੁਤਾਬਿਕ ਕਿ ਦਿ- ਦੋ ਦਿਨਾਂ ਦੇ ਵਿੱਚ ਦੋ ਵਾਰੀ ਤੁਹਾਡੇ ਮਤਲਬ ਕਿ ਪੀਰਖਾਨੇ ਦੇ ਉੱਪਰ ਚੋਰੀ ਦਾ, ਇੱਕ ਵਾਰੀ ਚੋਰੀ ਹੋ ਗਈ, ਇੱਕ ਦੂਜੀ ਵਾਰੀ ਚੋਰੀ।
ਬਿਲਕੁਲ ਜੀ, ਬਿਲਕੁਲ। ਦੁਬਾਰੇ ਫਿਰ ਫੇਰ ਕੋਸ਼ਿਸ਼ ਕੀਤੀ ਗਈ ਜੀ ਵੀ ਸੀ ਐਮ ਸਿਟੀ ਹੈ ਔਰ ਸੀ ਐਮ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੁਹਾਡੇ ਏਰੀਏ ਦੇ ਵਿੱਚ ਇਹੋ ਜਿਹਾ ਕੁਛ ਹੋ ਰਿਹਾ ਹੈ, ਫਿਰ ਕਿਵੇਂ ਹੋਊਗਾ ਜੀ?
ਔਰ ਇਹ ਸੇਮ ਇਨਸੀਡੈਂਟ ਹੈ ਜੀ, ਜਿੱਦਣ ਰਾਤ ਨੂੰ ਇਹਨਾਂ ਦੇ ਕੋਸ਼ਿਸ਼ ਕਰੀ ਗਈ ਇੱਕ ਵਜੇ ਪੀਰਖਾਨੇ ਦੇ ਦਰਵਾਜ਼ੇ ਤੋੜਨ ਦੀ ਕੋਸ਼ਿਸ਼ ਕਰੀ ਗਈ, ਉਹ ਤੋਂ ਬਾਅਦ ਉਹ ਡਾਕਟਰ ਸਾਹਿਬ ਕੰਨੀ ਆਇਆ ਜੀ।
ਵੀ ਜੇ ਐਂ ਦਿਨ ਦਿਹਾੜੇ ਚੋਰੀਆਂ ਹੋਣ ਲੱਗ ਗਈਆਂ ਜੀ ਤਾਂ ਫਿਰ ਉਹ ਕਿਵੇਂ ਚੱਲੂਗਾ ਜੀ ਸਮਾਜ ਆਪਣਾ ਨਾ?
ਹਾਂਜੀ।
ਸਹੀ ਹੈ ਵੀ ਚਲੋ।
ਤੁਹਾਡਾ ਤੁਹਾਡਾ ਕੀ ਚੱਕਰ ਪ੍ਰੋਬਲਮ?
ਵੀਰ ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਛੱਬੀ ਤਰੀਕ ਦੀ ਰਾਤ ਨੂੰ ਮੇਰੇ ਨਾਲ ਲੁੱਟ ਖੋਹ ਹੋਈ ਹੈ ਜੀ। ਇਹ ਚਾਰ ਬੰਦੇ ਸੀ ਤੇ ਮੇਰੇ ਮੂੰਹ ਤੇ ਪੰਚ ਮਾਰਿਆ, ਨਾਲੇ ਗੰਡਾਸਾ ਮਾਰਿਆ ਜੀ, ਤੇ ਨਾਲੇ ਮੇਰੇ ਤੋਂ ਕੈਸ਼ ਪੰਜ ਹਜ਼ਾਰ ਰੁਪਏ ਤੇ ਮੇਰਾ ਮੋਬਾਈਲ ਓਪੋ ਏ ਸੈਵਨ ਸੀਗਾ ਜੀ, ਇਹ ਲੈ ਕੇ ਚਲੇ ਗਏ ਜੀ। ਮੌ- ਮੌਕੇ 'ਤੇ ਸਾਡੇ ਮੈਂ ਜਦੋਂ ਮੈਂ ਰੌਲਾ ਪਾਇਆ ਜੀ, ਮੇਰੇ ਸਾਡੇ ਮੁਹੱਲੇ ਵਾਲਿਆਂ ਨੇ ਇਕੱਠ ਕਰਕੇ ਤਕਰੀਬਨ ਤਾਂ ਮੈਨੂੰ ਜਾਨ ਤੋਂ ਬਚਾਇਆ ਜੀ, ਤੇ ਉਹ ਭੱਜ ਗਏ ਤਕਰੀਬਨ ਸਾਰੇ ਬੰਦੇ ਜੀ। ਸ਼ੱਕ ਦੇ ਦੋ ਬੰਦਿਆਂ ਦੇ ਨਾਮ ਨੇ, ਮੁਰਗਾ ਕਹਿੰਦੇ ਨੇ ਇੱਕ ਨੂੰ ਤਾਂ ਜੀ, ਇੱਕ ਕਾਲਾ ਕਹਿੰਦੇ ਨੇ ਜੀ। ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਵੀਰ ਜੀ, ਮੈਂ ਦਿਹਾੜੀ ਕਰਨ ਵਾਲਾ ਮੁੰਡਾ।
ਬਸ।